ਤੁਸੀਂ ਗੁਰਬਾਣੀ ਜੇ ਪੜ੍ਹੀ ਹੈ ਕਦੇ ਜ਼ਿੰਦਗੀ ਦੇ ਅੰਦਰ, ਪੂਰੇ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਕੀਤਾ ਹੋਵੇ, ਸੋ ਦਰ ਗੁਰਬਾਣੀ ਦਾ ਨਾਮ ਹੈ, ਜਪ ਗੁਰਬਾਣੀ ਦਾ ਨਾਮ ਹੈ, ਸ਼ਬਦ ਦਾ ਨਾਮ ਹੈ, ਸੋਹਿਲਾ ਗੁਰਬਾਣੀ ਦਾ ਨਾਮ ਹੈ, ਸੁਖਮਨੀ ਬਾਣੀ ਦਾ ਨਾਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਅੰਕਿਤ ਹੈ। ਚੌ ਬੋਲੇ ਗੁਰਬਾਣੀ ਦੇ ਅੰਦਰ ਬਹੁਤ ਸਾਰੀਆਂ ਬਾਣੀਆਂ ਨੇ, 12 ਮਹਾਬਾਣੀ, 52 ਅੱਖਰੀ ਬਾਣੀ, ਪੱਟੀ ਬਾਣੀ, ਓੰਕਾਰ ਬਾਣੀ, ਬਹੁਤ ਸਾਰੀ ਬਾਣੀ ਗੁਰਬਾਣੀ ਦੇ ਅੰਦਰ ਅੰਕਿਤ ਹੈ। ਸੁਚੱਜੀ, ਕੁਚੱਜੀ, ਗੁਣਵੰਤੀ। ਗੁਰਮੁਖ ਪਿਆਰਿਓ, ਕਿਤੇ ਵੀ ਗੁਰਬਾਣੀ ਦੇ ਅੰਦਰ ਦੁੱਖ ਭੰਜਨੀ ਬਾਣੀ ਦਾ ਜ਼ਿਕਰ ਹੋਵੇ, ਕਿਤੇ ਵੀ ਗੁਰਬਾਣੀ ਦੇ ਅੰਦਰ ਦੁੱਖ ਭੰਜਨੀ ਕਿਸੇ ਗੁਰਬਾਣੀ ਦਾ ਸਿਰਲੇਖ ਅੰਕਿਤ ਕੀਤਾ ਹੋਵੇ ਤੇ ਮੈਨੂੰ ਜਵਾਬ ਦਿਓ। ਕਿਤੇ ਵੀ ਗੁਰੂ ਗ੍ਰੰਥ ਸਾਹਿਬ 'ਚ ਦੁੱਖ ਭੰਜਨ ਨਾਮ ਦੀ ਗੁਰਬਾਣੀ ਦਰਜ ਨਹੀਂ ਹੈ। ਇਹ ਸਾਡੇ ਵਾਲਿਆਂ ਨੇ ਆਪਣੀ ਮਰਜ਼ੀ ਨਾਲ ਸ਼ਬਦ ਇਕੱਠੇ ਕਰਕੇ ਤੇ ਉਹਨੂੰ ਆਪ ਦੀ ਮਰਜ਼ੀ ਦੇ ਨਾਲ ਦੁੱਖ ਭੰਜਨ ਦਾ ਨਾਮ ਦੇ ਦਿੱਤਾ।